ਜਦੋਂ ਰੌਲਾ ਪੈ ਗਿਆ ਤੇ ਫੇਰ ਤੁਸੀਂ ਇੱਕ ਦੂਜੇ ਦੇ ਮੂੰਹ ਵੱਲ ਝਾਕਣਾ।
ਗੋਰਾ ਨਰਾਇਣਗੜ੍ਹ ਤੋਂ ਵੀਰ ਹੈ, ਗੋਪੀ ਦੇ ਲਈ ਦੋ ਹਜ਼ਾਰ ਹੈ। ਪਿੰਦੇ ਪੈਸੇ ਫੜ ਕੇ ਲੈ ਜੀ ਭਲਵਾਨ ਦੇ ਪੈਸੇ ਦੋ ਹਜ਼ਾਰ। ਆਹ ਮੁੰਡੇ ਕਹਿੰਦੇ ਅਸੀਂ ਰਾਜੋਕੇ ਤੋਂ ਆਏ ਆ, ਉਹ ਕੋਈ ਹਰਿਆਣੇ ਤੋਂ ਆਇਆ, ਉਹ ਬੜੀ ਦੂਰ ਦੂਰ ਤੋਂ ਆਏ ਆ, ਅੱਜ ਕਈ ਸਰਸੇ ਤੋਂ ਆਏ।
ਪੰਜਾਬ ਆਜ਼ਾਦ ਕਬੱਡੀ ਕਲੱਬ ਵੱਲੋਂ ਖੇਡਦੇ ਆ। ਗੁਰਸਾਹਿਬ ਸਿੰਘ ਦਾ ਪੁੱਤਰ ਕਹਿੰਦੇ ਛੇਵੇਂ ਨੰਬਰ ਦਾ ਰੇਡਰ ਬਣਿਆ ਬਾਕੀਪੁਰੀਆ ਗੁਰਦਾਸ। ਇਸ ਵੇਲੇ ਖੇਡ ਮੈਦਾਨ ਅੰਦਰ ਗੋਪੀ ਨੂੰ ਟੱਚ ਕੀਤਾ ਗੁਰਦਾਸ। ਇਹ ਆਪਾਂ ਸਾਰੀ ਦੁਨੀਆ ਦਾ ਮਜ਼ਾ ਜਿਹੜਾ ਕਿਰਕਿਰਾ ਕਰੀ ਜਾਂਦੇ ਆ। ਸੋ ਮੇਰੀ ਬੇਨਤੀ ਹੈ, ਲਓ ਗੁਰਦਾਸ ਬਾਕੀਪੁਰੀਆ ਮੇਰੇ ਮਿੱਤਰੋ, ਗੁਰਦਾਸ ਉਨੱਤੀ ਅਕਤੂਬਰ ਨੂੰ ਇਹਦੇ ਪਿੰਡ ਦੇ ਵਿੱਚ ਮੇਲਾ ਹੋਣਾ, ਫਤਿਹ ਟਰਾਂਸਪੋਰਟ ਵਾਲੇ ਸੱਦਾ ਦੇ ਰਹੇ ਹੈ। ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਪੁਆਇੰਟ
ਨਾਲ ਕਹਿੰਦੇ ਜਸਕਰਨ ਅਲਗੋਂ ਕਹਿੰਦੇ ਵੀ ਗੋਪੀ ਦੇ ਜੱਫੇ ਦਾ ਪੰਜ ਹਜ਼ਾਰ।
ਗੁਰਦਾਸ ਗੁਰਦਾਸ ਨੂੰ ਪੁੱਛਿਆ ਵੀ ਤੇਰਾ ਉਸਤਾਦ ਕੌਣ ਆ? ਗੁਰਦਾਸ ਨੇ ਬੜੇ ਮਾਣ ਨਾਲ ਆਖਿਆ ਵੀ ਤਾਬਾ ਸੁਰ ਸਿੰਘ ਆ ਮੇਰਾ ਉਸਤਾਦ ਹੈ। ਸਿੰਘ ਜੀ ਘਰਿਆਲੇ ਵਾਲਿਆਂ ਦੀ ਫੋਟੋ ਹੈ, ਇਧਰ ਕਬੱਡੀ ਦੇ ਜਹਾਜ਼ ਸੁਖਮਨ ਚੋਲੇ ਵਾਲੇ ਦੀ ਫੋਟੋ ਹੈ। ਹਾਂ ਬਾਈ ਦੱਸੋ।
ਪਿੰਦੇ ਬੁਲਟ ਦੇ ਪੈਸੇ ਲੈ ਜਾਓ ਇੱਕ ਹਜ਼ਾਰ।
ਇੱਕ ਮਿੰਟ ਯਾਰ।
ਕਰ ਦਿੱਤਾ ਮੁੰਡੇ ਨੇ। ਆਹ ਡੌਲੇ, ਆਹ ਬਾਹਾਂ ਖੜੀਆਂ, ਇਹ ਦੁੱਖ ਤੋੜਦੀਆਂ ਮੇਰੇ ਮਿੱਤਰੋ। ਉਧਰ ਮੱਲੀ ਟਰਾਂਸਪੋਰਟ ਵਾਲੇ ਕਹਿੰਦੇ ਆ ਨਾਲ ਜੋਬਨ ਦੇ ਜਰਨੈਲ ਵੀ ਪੰਜ ਹਜ਼ਾਰ ਭਲਵਾਨ ਦੇ।
Pratap U S A, Simran Canada ਤੇ ਭੁਪਿੰਦਰ ਸਿੰਘ ਯੂ ਐਸ ਏ, ਉਹਨਾਂ ਵੱਲੋਂ ਪੰਦਰਾਂ ਸੌ। ਸ਼ੇਰਿਆ ਥੋੜਾ ਯਾਰ ਤੁਰ ਫਿਰ ਕੇ ਹੋ ਜਾਓ, ਦੀਪ ਦੀਪ ਥੋੜਾ ਤੁਰ ਫਿਰ ਕੇ ਹੋ ਜਾਓ, ਮੇਰਾ ਭਰਾ ਬਣ ਕੇ ਪਿੱਛੇ ਨੂੰ ਹੋ ਜਾਓ, ਬੜੀ ਮਿਹਰਬਾਨੀ ਹੋਊਗੀ। ਬੁਲਟ ਆਓ ਸਾਹਮਣੇ ਕਬੱਡੀ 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 ਗੁਰਦਾਸ ਬਾਕੀਪੁਰੀਆ ਗੁਰਦਾਸ
ਦੁੱਖ ਟੁੱਟ ਗਏ। ਗੋਰਾ ਨਰਾਇਣਗੜੀਆ ਵੀਰਾ ਜੀ ਇੱਕ ਹਜ਼ਾਰ ਲੋਧੀ ਨਹੀਂ ਪੁੱਜਦਾ, ਕਰ ਦੋ ਕਿਰਪਾ ਕਰਕੇ।
ਪੰਜ ਹਜ਼ਾਰ ਜੀ, ਪੰਜ ਹਜ਼ਾਰ ਵੀਰ ਜੀ, ਪੰਦਰਾਂ ਸੌ ਇੱਕ ਹੋਰ ਲੱਗਿਆ ਸੀਗਾ।
ਗੋਰਾ ਨਰਾਇਣਗੜੀਆ
ਬਣਿਆ ਲਓ ਸਾਹਮਣੇ ਦੇਖਾਂਗੇ ਬਾਕੀਪੁਰੀਆ ਕਬੱਡੀ ਪਾ ਰਿਹਾ ਹੈ ਜਸਕਰਨ ਅਲਗੋਂ ਹੋਣੀ। ਸਰਬ ਕਲੇਰ ਯੂਕੇ ਵਾਲਾ ਕਹਿੰਦਾ ਗੁਰਦੇਵ ਦਾ ਵੀਰ ਫਰੰਦੀਪੁਰੀਏ ਗੋਪੀ ਦਾ ਇੱਕੋ ਜੱਫਾ ਪੰਦਰਾਂ ਹਜ਼ਾਰ ਦਾ ਹੋਣਾ, ਪਰ ਸਾਹਮਣੇ ਕਾਲਮਾਂ ਦਾ ਹਰਪਾ।
ਕੀ ਪੁਰੀਆ ਗੁਰਦਾਸ ਮੇਰੇ ਵੀਰਿਓ, Rishpal Malli U S A, Jarnail U K, ਵੱਡਾ ਭਰਾ ਕਹਿੰਦਾ ਵੀ ਗੋਪੀ ਦਾ ਇੱਕ ਜੱਫਾ ਪੰਜ ਹਜ਼ਾਰ ਦਾ ਹੋਵੇਗਾ ਮੇਰੇ ਵੀਰਿਓ। ਆਹ ਦੇਖਾਂਗੇ ਸਾਹਮਣੇ ਬਾਕੀਪੁਰੀਆ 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 ਤੇ ਕਾਲਮਾ ਪਿੰਡ ਦਾ ਹਰਪਾਲ ਯਤਨ ਕਰਦਾ ਮੇਰੇ ਵੀਰੋ। ਰਾਵੀ ਵਗਦੀ ਐ, ਫਰੰਦੀਪੁਰ ਦਾ ਕੱਪ ਚੱਲਦਾ ਏ, ਆਹ ਦੁਨੀਆ ਟਿਕੀ ਬੈਠੀ ਆ ਮੇਰੇ ਵੀਰੋ, ਆਹ ਦੁਨੀਆ ਟਿਕੀ ਬੈਠੀ ਐ, ਪਰ ਸਰਬਕੋਟ ਦੇ
ਸਭ ਨੂੰ ਸੱਦੇ ਲਾ ਬਾਕੀਪੁਰੀਆ ਦੀ ਰੇਡ ਫਰੰਦੀਪੁਰੀਆ ਪੰਦਰਾਂ ਹਜ਼ਾਰ ਇੱਕੇ ਜੱਫੇ ਦਾ ਜਸਕਰਨ ਹੁਣੀ ਸਰਬ ਹੁਣੀ ਆਖਦੇ, ਪਰ ਸਾਹਮਣੇ
ਨੀਵੇਂ, ਕਿਉਂਕਿ ਰੱਜਿਆਂ ਦੇ ਵਿੱਚੋਂ ਰੱਜਿਆ ਇੱਕ ਹੈ ਭਰਾ ਸਾਡਾ ਮੁੰਡੇ ਲਖਵੀਰ ਵਰਗੇ। ਆਓ ਕਹਿੰਦੇ ਵੱਡਾ ਧੰਨਵਾਦ ਸਾਡੀ ਭੈਣ ਹਰਪ੍ਰੀਤ, ਕੋਟ ਈਸੇ ਖਾਂ ਦੀ ਉਹ ਧਰਤੀ ਹੈ। ਸਭ ਲਈ ਦੁਆਵਾਂ ਬਰਿੰਦਰ ਵਰਗੇ, ਨਾਲ ਕਹਿੰਦੇ ਰਾਣੇ ਵਰਗੇ।
ਪੰਦਰਾਂ ਹਜ਼ਾਰ ਦਾ ਜੱਫਾ ਹੈ ਕਿ ਮਿਰਜ਼ਾ ਹੀ ਸੌ ਗਿਆ ਸੀ, ਨੀਂਦ ਡਰਾਈਵਰ ਨੂੰ ਨਾ ਆਵੇ। ਮਿਰਜ਼ਾ ਹੀ ਸੌ ਗਿਆ ਸੀ, ਨੀਂਦ ਡਰਾਈਵਰ ਨੂੰ ਨਾ ਆਵੇ। ਆ ਪਾਈ ਹੋਈ ਰੇਡ ਬਾਕੀਪੁਰੀਏ ਦੀ ਤੇ ਨੰਬਰ
ਘੱਟਵਾਂ ਧੰਨਵਾਦ ਹੈ। ਸਾਡੀਆਂ ਨਿੱਕੀਆਂ ਨਿੱਕੀਆਂ ਆਵਾਜ਼ਾਂ ਉਹ ਦੁਨੀਆ ਦੇ ਕੰਨਾਂ 'ਚ ਵੱਡੀਆਂ ਕਰਕੇ ਪਾਈਆਂ ਨੇ। ਦਿਲੋਂ ਧੰਨਵਾਦ ਆ ਸਾਊਂਡ ਵਾਲੇ ਵੀਰ ਦਾ। ਵੱਡੀਆਂ ਵੈਬਸਾਈਟਾਂ ਨੇ ਕਹਿੰਦੇ ਆਹ ਮੇਲੇ ਨੂੰ ਕਾਮਯਾਬ ਕਰਨ ਦੇ ਲਈ ਪੂਰਾ ਜ਼ੋਰ ਮਾਰਿਆ ਹੈ। ਜਿਹਨੇ ਦਰਸ਼ਕ ਪੱਕੀ ਹੈ ਵੀ ਨੋਟ ਖੜਕਾ ਨਹੀਂ ਕਰਦੇ, ਖੜਕਾ ਦੇ ਬਰਿੰਦਰਾ।
ਭਾਣ ਕਰਦੀ ਹੈ ਖੜਕਾ ਤਾਂ ਸਿੱਕੇ ਕੋਇਨਸ ਕਰਦੇ ਐ। ਇਧਰਲੀ ਸਾਈਡ ਦੇਖਾਂਗੇ ਬਾਕੀਪੁਰੀਏ ਦੀ ਰੇਡ। ਮੈਂ ਪਹਿਲਾਂ ਗੱਲ ਕੀਤੀ
ਦੂਜੀ ਮੋੜਤੀ ਇਹਨੇ, ਕਈ ਵਾਰੀ ਦੂਜੀ ਮੋੜਤੀ ਹੈ। ਰਿਸ਼ਪਾਲ ਕਹਿੰਦਾ ਵੀ ਪੰਜ ਹੋਰ ਪਾ ਦੋ, ਗੱਲਾਂ ਲੱਗਣਗੀਆਂ ਟਿਕਾਣੇ। ਰਿਸ਼ਪਾਲ ਕਹਿੰਦਾ ਪੰਜ ਹੋਰ ਪਾ ਦੋ। ਬੱਲੀ ਟਰਾਂਸਪੋਰਟ ਦਾ ਮਾਂ ਵੱਡਾ। ਆਓ
ਕਹਿੰਦੇ ਬਾਬਾ ਬੁੱਢਾ ਸਾਹਿਬ ਜੀਆਂ ਦਾ ਸਿਰ ਤੇ ਹੱਥ ਚਾਹੀਦਾ, ਮਿਹਰ ਚਾਹੀਦੀ ਹੈ। ਲਓ ਸਾਹਮਣੇ ਬਾਕੀਪੁਰੀਆ ਕਬੱਡੀ ਪਾ ਰਿਹਾ ਗੋਪੀ ਦਾ ਜੱਫਾ ਜਰਨੈਲ ਭਰਾ ਹੁਣਾਂ ਵੱਲੋਂ, ਸਰਬ ਗਿੱਲ ਹੁਣਾਂ ਵੱਲੋਂ ਪੰਦਰਾਂ ਹਜ਼ਾਰ ਦਾ ਗੋਪੀ ਤੇ ਗੁਰਦਾਸ।
ਜਦੋਂ ਗੁਰਦਾਸ ਨੰਬਰ ਲੈ ਕੇ ਭਜਦਾ ਨਾ ਰੁਪਿੰਦਰ।
ਪੁਰੀਆ ਵੀ ਆ ਗਿਆ, ਇੱਕ ਇੱਕ ਹੀ ਬਾਕੀ ਹੈ, ਬਾਕੀਪੁਰੀਆ ਵੀ ਆ ਗਿਆ। ਏ ਬੱਲੇ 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 ਬੱਲੇ, ਆ ਮਹਿਮਦ ਵਾਲੀਆਂ, ਮਹਿਮਦ ਵਾਲੀਆਂ, ਇਹ ਜੋਤੇ ਦੇ ਪਿੰਡਾਂ ਦਾ, ਇਹ ਸੰਦੀਪ ਦੇ ਪਿੰਡਾਂ ਦਾ, ਆ ਬੱਲੇ ਬੱਲੇ ਕਰਵਾਵੇਗਾ ਕਿ ਨਹੀਂ? ਲੱਗਦਾ ਹੋਇਆ ਜ਼ੋਰ ਸਿਰੇ ਦਾ ਫਾਈਨਲ ਸੰਘਰਸ਼ ਜਾਰੀ ਹੈ, ਸਟਰਗਲ ਜਾਰੀ ਹੈ। ਬੀਤਦਾ ਸਮਾਂ, ਘੜੀ ਦੀਆਂ ਸੂਈਆਂ, ਘੜੀ ਦੀਆਂ ਸੂਈਆਂ ਆਪਣੇ ਕਹਿੰਦੇ ਚਾਲ ਦੇ ਨਾਲ ਚੱਲਦੀਆਂ ਜਾ ਰਹੀਆਂ। ਬਾਕੀਪੁਰੀਆ ਸਿਰੇ ਦਾ ਨੰਬਰ ਲੈ।